ਕਹਿੰਦੇ ਵੀ ਲੋਕਾਂ ਦਾ ਤਮਾਸ਼ਾ ਚਾਰ ਦਿਨ ਦਾ ਹੁੰਦਾ ਤੇ ਜਿਹਦੀ ਇੱਜ਼ਤ ਰੋਜ਼ ਉੱਡਦੀ ਆ ਉਹਦੇ ਦਿਲ ਤੇ ਕੀ ਬੀਤਦੀ ਆ, ਇਹ ਉਦੋਂ ਵੱਧ ਕੋਈ ਉਸ ਧੀ ਦੇ ਪਿਓ ਤੋਂ, ਉਸ ਧੀ ਦੇ ਭਰਾ ਤੋਂ, ਉਸ ਧੀ ਦੇ ਮਾਂ ਤੋਂ ਬਿਨਾਂ ਹੋਰ ਕੋਈ ਨਹੀਂ ਸਮਝ ਸਕਦਾ। ਬਹੁਤ ਲੋਕਾਂ ਨੇ ਇੱਥੇ ਇੱਕ ਭਰਮ ਪਾਲ ਲਿਆ ਵੀ ਸ਼ਾਇਦ ਅਸੀਂ ਜੋ ਕੁਛ ਕਰੀ ਜਾਂਦੇ ਹਾਂ ਵੀ ਦੁਨੀਆ ਤੇ ਅਸੀਂ ਹੀ ਸੱਚੇ ਹਾਂ, ਬਾਕੀ ਸਾਰੀ ਸੰਸਥਾਵਾਂ ਜੋ ਵੀ ਕਿਤੇ ਬੈਠਾ ਸਭ ਝੂਠੇ। ਸਾਡੀ ਬਦਕਿਸਮਤੀ ਇਹ ਹੈ, ਅਸੀਂ ਜੋ ਕਿਸੇ ਨੇ ਸਾਨੂੰ ਸੁਣਾਤਾ ਅਸੀਂ ਉਹਦੇ ਤੇ ਪੱਕੇ ਹੋ ਕੇ ਪਿੱਛੇ ਵਾਹ ਵਾਹ ਕਰੀਏ। ਆਪਣੇ ਧਰਮ ਦੇ ਵਿੱਚ ਪੱਕੇ ਰਹਿਣਾ ਇਨਸਾਨ ਦੇ ਵਾਸਤੇ ਸਭ ਤੋਂ ਵੱਡੀ ਪ੍ਰੀਖਿਆ ਹੁੰਦੀ ਹੈ। ਆਪਣੇ ਸਿੱਖਾਂ ਦੇ ਵਿੱਚੋਂ ਕਨਵਰਟ ਹੋ ਕੇ ਕੋਈ ਕ੍ਰਿਸਚੀਅਨਾਂ 'ਚ ਗਿਆ, ਆਪਾਂ ਕੀ ਭਾਵਨਾ ਰੱਖਦੇ ਉਹਨਾਂ ਦੇ ਪ੍ਰਤੀ? ਹਰ ਧਰਮ ਦੇ ਅਸੂਲ ਹੁੰਦੇ ਆ, ਹਰ ਧਰਮ ਦੇ ਨਿਯਮ ਹੁੰਦੇ ਆ। ਆਪਣੇ ਧਰਮ ਦਾ ਭਗੌੜਾ ਬੰਦਾ ਦੂਜੇ ਧਰਮ 'ਚ ਜਾ ਕੇ ਉਹਨੂੰ ਕੀ ਸਿੱਖਿਆ ਦੇਊ? ਪਰ ਸਾਡੀ ਬਦਕਿਸਮਤੀ ਹੈ, ਜਦੋਂ ਮੈਦਾਨ ਖਾਲੀ ਹੋਵੇ ਉਦੋਂ ਫਿਰ ਉਹੋ ਜਿਹੇ ਲੋਕ ਕਬਜ਼ਾ ਕਰ ਲੈਂਦੇ ਆ। ਜਾਂ ਮੈਂ ਇਹ ਕਹਿ ਲਵਾਂ ਵੀ ਸਾਡੀ ਸਿੱਖ ਨੌਜਵਾਨੀ, ਅਸੀਂ ਲੋਕ ਇੱਥੋਂ ਤੱਕ ਹੱਥ ਖੜ੍ਹੇ ਕਰ ਗਏ ਹਾਂ ਵੀ ਸਾਨੂੰ ਆਪਣਿਆਂ ਨਾਲ ਲੜਨ ਤੋਂ ਸਿਵਾਏ, ਆਪਣਿਆਂ ਨੂੰ ਭੰਡਣ ਤੋਂ ਬਿਨਾਂ ਹੋਰ ਕੋਈ ਕੰਮ ਹੀ ਨਹੀਂ ਰਹਿ ਗਿਆ। ਮੈਂ ਵੀ ਪਹਿਲਾਂ ਭੰਡਦਾ ਸੀ, ਮੈਂ ਇਹ ਨਹੀਂ ਕਹਿੰਦਾ ਵੀ ਮੈਂ ਬਹੁਤ ਚੰਗਾ ਸੀ, ਪਰ ਜਿਵੇਂ ਜਿਵੇਂ ਇਹਨਾਂ ਨੂੰ ਪੜ੍ਹਦੇ ਗਏ, ਕਿਉਂਕਿ ਸਾਡਾ ਜਿਹੜਾ ਬਾਗ ਸੀ ਸਿੱਖੀ ਦਾ, ਉਹ ਦੂਜਿਆਂ ਦੇ ਨਾਲੋਂ ਅਸੀਂ ਆਪਣਾ ਆਪ ਜ਼ਿਆਦਾ ਉਜਾੜਿਆ। ਜਦੋਂ ਇਤਿਹਾਸ ਦੇ ਪੰਨਿਆਂ ਨੂੰ ਫਰੋਲਿਆ, ਉੱਨੀ ਦੇ ਕਰੀਬ ਕਿਤਾਬਾਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੋਂ ਲੈ ਕੇ ਅੱਜ ਤੱਕ ਦਾ ਜੋ ਸਾਡੇ ਨਾਲ ਹੋਇਆ, ਇਹ ਸਾਰੀਆਂ ਦਿਮਾਗ ਦੇ ਵਿੱਚ ਦੀ, ਅੱਖਾਂ ਦੇ ਵਿੱਚ ਦੀ ਇਹ ਜਦੋਂ ਲੰਘੀਆਂ ਤੇ ਫਿਰ ਪਤਾ ਲੱਗਿਆ ਅਸੀਂ ਕਿੰਨੇ ਕੁ ਗੁਨਾਹਗਾਰ, ਆਪ ਅਸੀਂ ਕਿੰਨੇ ਕੁ ਗੁਨਾਹਗਾਰ। ਸਬੂਤਾਂ ਸਹਿਤ ਗੱਲ ਕਰਦਾ ਹੁੰਦਾ, ਕਦੇ ਸੁਣੀ ਸੁਣਾਈ ਗੱਲ ਨਹੀਂ ਕੀਤੀ, ਚੱਲਵੀਂ ਕਦੇ ਕੋਈ ਗੱਲ ਨਹੀਂ ਕੀਤੀ, ਕਿਸੇ ਦੇ ਮਗਰ ਲੱਗ ਕੇ ਗੱਲ ਨਹੀਂ ਕੀਤੀ। ਆਜੋ ਹੁਣ ਇਹਦੇ ਤੇ ਆਪਾਂ ਗੱਲ ਕਰਦੇ ਹਾਂ। ਤੁਹਾਡੇ ਕੁਛ ਲੋਕਾਂ ਦੇ ਮੈਨੂੰ ਕਮੈਂਟ ਆਏ ਸੀ, ਕੁਛ ਫੋਨ ਆਏ ਵੀ ਤੁਸੀਂ ਕੀ ਕੀਤਾ ਹੁਣ ਤੱਕ। ਦੋਸਤੋ, ਨਾ ਤਾਂ ਮੈਂ ਕਿਸੇ ਦੀ ਖਿੱਲੀ ਅੜਾਉਣਾ, ਨਾ ਮੈਂ ਕਿਸੇ ਦੀ ਧੀ ਭੈਣ ਦਾ ਸੋਸ਼ਲ ਮੀਡੀਆ ਦੇ ਉੱਤੇ ਉਹਦੀ ਇੱਜ਼ਤ ਨੂੰ ਉਡਾਉਣਾ। ਮੈਂ ਜੋ ਕਰਦਾ ਤੁਹਾਨੂੰ ਸਬੂਤ ਦਿੰਦਾ ਮੈਂ ਕੀ ਕਰਦਾ। ਮੈਂ ਅੱਜ ਵੀ ਇੱਕ ਕੰਮ ਕਰਕੇ ਹੀ ਆਇਆ ਹੁਣੇ।
ਇੱਕ ਗੱਲ ਮੈਂ ਤੁਹਾਡੇ ਨਾਲ ਇੱਕ ਹੋਰ ਜ਼ਿਕਰ ਕਰਦੇ ਹਾਂ ਵੀ ਆਪਣੇ ਧਰਮ ਦੇ ਵਿੱਚ ਪਾਬੰਦ ਰਹਿਣਾ। ਚਾਹੇ ਮੈਂ ਪਤਿਤ ਸੀ, ਮੈਂ ਕੇਸਾਧਾਰੀ ਸਿੱਖ ਹਾਂ, ਹੁਣ ਇਦੋਂ ਅੱਗੇ ਸਿੱਖੀ ਦੇ ਨਿਯਮਾਂ ਦੀ ਪਾਲਣਾ ਕਰਾਂਗਾ। ਪੜ੍ਹ ਰਿਹਾ, ਸਿੱਖਿਆਰਥੀ ਸੀ, ਸਿੱਖਿਆ ਪੜ੍ਹ ਰਿਹਾ। ਜਦੋਂ ਮਹਾਰਾਜ ਦੀ ਕਿਰਪਾ ਹੋਊਗੀ, ਜਦੋਂ ਪ੍ਰਵੇਸ਼ ਕਰਾਂਗੇ ਸਿੱਖੀ, ਜਦੋਂ ਤਿੰਨ ਆਪਦੇ ਨਿਸ਼ਾਨੇ ਲੈ ਕੇ ਚੱਲਾਂਗੇ। ਆਪਣੀ ਨੌਜਵਾਨੀ ਜਿਹੜੀ ਪੜ੍ਹ ਸਕਦੀ ਹੋਈ ਉਹਨੂੰ ਪੜ੍ਹਾਊਂਗਾ। ਹੁਣ ਵੀ ਪੜ੍ਹਾ ਰਿਹਾ, ਪਰ ਸੋਸ਼ਲ ਮੀਡੀਆ ਤੇ ਨਹੀਂ ਆ ਰਿਹਾ, ਵੀਡੀਓ ਨਹੀਂ ਪਾ ਰਿਹਾ, ਕਿਉਂਕਿ ਮੈਂ ਕੋਈ ਇਹਦੇ ਚੋਂ ਖੱਟਣਾ ਕੁਛ ਨਹੀਂ ਹੈ। ਜਿਨ੍ਹਾਂ ਨੇ ਖੱਟਣਾ ਹੁੰਦਾ ਉਹ ਇਹ ਲੋਕ ਡਰਾਮੇ ਕਰਦੇ ਨੇ। ਹੁਣ ਇੱਕ ਤਰੀਕ ਤੋਂ, ਐਸੇ ਇੱਕ ਤੋਂ ਅਕਤੂਬਰ ਤੋਂ ਨੌਜਵਾਨਾਂ ਦੀ ਟ੍ਰੇਨਿੰਗ ਸ਼ੁਰੂ ਕਰਾਉਣ ਜਾ ਰਹੇ ਹਾਂ। ਜਿਹੜੇ ਨੌਜਵਾਨ ਭਰਤੀ ਹੋਣ ਦੇ ਚਾਹਵਾਨ ਹੋਣਗੇ, ਭਰਤੀ ਟ੍ਰਾਇਲ ਕਿਉਂ ਨਾ ਜਾਣ ਸਾਡੇ ਨੌਜਵਾਨ ਸਿੱਖੀ ਸਿਦਕ ਨਿਭਾਉਣ ਜਾ ਕੇ ਆਪਦਾ ਨੌਕਰੀਆਂ ਕਰਨ। ਤੀਸਰੇ ਜਿਹੜੇ ਮੈਦਾਨ ਦੇ ਵਿੱਚ ਜਿਹੜੇ ਧਾਰਮਿਕ ਖੇਤਰ 'ਚ ਕੰਮ ਕਰਨਾ ਚਾਹੁੰਦੇ ਆ, ਸਿਆਸੀ ਖੇਤਰ 'ਚ ਕੰਮ ਕਰਨਾ ਚਾਹੁੰਦੇ ਆ, ਕਿਤਾਬਾਂ ਦਾ ਲੰਗਰ ਗੱਡੀ 'ਚ ਰੱਖੂੰਗਾ। ਜਿਹਨੇ ਕਿਤਾਬਾਂ ਪੜ੍ਹਨੀਆਂ, ਸਿਆਸਤ ਸੰਬੰਧੀ ਪੜ੍ਹਨੀਆਂ, ਧਰਮ ਸੰਬੰਧੀ ਪੜ੍ਹਨੀਆਂ, ਪੜ੍ਹਨ, ਅੱਗੇ ਵਧਣ, ਮੇਰੇ ਲਈ ਬੜੀ ਮਾਣ ਵਾਲੀ ਗੱਲ ਹੋਈ। ਹੁਣ ਮੈਂ ਤੁਹਾਨੂੰ ਦੱਸਦਾ, ਇਸ ਹੁਣ ਤੱਕ ਅੱਜ ਤਰੀਕ ਹੈਗੀ ਆ ਛੱਬੀ, ਇੱਕ ਵੀਡੀਓ ਵਾਇਰਲ ਹੁੰਦੀ ਆ ਬਾਈ ਤਰੀਕ ਨੂੰ ਭਿੰਡਰ ਕਲਾਂ ਦੀ। ਮੇਰੇ ਕੋਲੇ ਉਹ ਵੀਡੀਓ ਉਦੋਂ ਵੀ ਪਹਿਲਾਂ ਆ ਗਈ ਸੀ। ਜਿਹੜਾ ਸ਼ਖਸ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਉੱਤੇ ਤੁਹਾਨੂੰ ਘੁਮਾਈ ਫਿਰਦਾ, ਇਹਦੇ ਕੋਲੇ ਆਉਂਦੀ ਆ ਤੇ ਨਾਲ ਦੀ ਨਾਲ ਹੀ ਚੱਕ ਕੇ ਵਾਇਰਲ ਕਰ ਦਿੱਤੀ। ਇਹਨੂੰ ਇੰਨੀ ਵੀ ਅਕਲ ਨਹੀਂ ਹੈ, ਨਾ ਤਾਂ ਕਾਨੂੰਨ ਆਗਿਆ ਦਿੰਦਾ, ਨਾ ਸਮਾਜ ਆਗਿਆ ਦਿੰਦਾ। ਉਹ ਬੱਚੀ ਆ, ਉਹਨੇ ਵੱਡੀ ਹੋਣਾ, ਜਵਾਨ ਹੋਣਾ, ਉਹਦੇ ਮਾਪਿਆਂ ਨੇ ਵਿਆਹੁਣੀ ਹੈ। ਹੁਣ ਮੈਂ ਕੀ ਕੀਤਾ ਉਹ ਤੁਹਾਨੂੰ ਰਿਕਾਰਡਿੰਗ ਸੁਣਾਉਣਾ, ਸੁਣਿਓ। ਜਦੋਂ ਮੇਰੇ ਕੋਲੇ ਵੀਡੀਓ ਪਹੁੰਚਦੀ ਹੈ, ਉਸੇ ਵੇਲੇ ਮੈਂ ਐਸਐਚਓ ਸਾਹਿਬ ਨਾਲ ਗੱਲ ਕੀਤੀ। ਉਹ ਮੇਰੇ ਦੋਸਤ ਹੀ ਲੱਗੇ ਸੀ ਉੱਥੇ, ਇਕਬਾਲ ਸੈਨ ਨਾਲ ਗੱਲ ਸੁਣ ਲਿਓ।
ਕੀ ਗੱਲ ਸਾਹਿਬ?
ਸਤਿ ਸ਼੍ਰੀ ਅਕਾਲ ਐਸਐਚਓ ਸਾਹਿਬ, ਕੀ ਹਾਲ ਹੈ?
ਮੌਜਾਂ ਮੌਜਾਂ ਵੀਰ।
ਅੱਛਾ, ਇੱਕ ਨਾ ਤੇਰੇ ਭਿੰਡਰ ਕਲਾਂ ਇੱਕ ਵੀਡੀਓ ਵਾਇਰਲ ਹੋਈ ਆ ਉਹ ਛੋਟੀ ਜਿਹੀ ਬੱਚੀ ਦੀ, ਦੇਖ ਲਈ ਹੈ?
ਹਾਂ ਹਾਂ।
ਉਹ ਪਰਚਾ ਦੇ ਦੇ ਮੇਰਾ ਵੀਰ, ਕਿਹੜਾ ਮੁੱਦਾ ਨਾ ਬਣਾ ਬਣਾ ਬਣਦੇ ਉਹਨੂੰ।
ਨਹੀਂ ਨਹੀਂ, ਮੈਂ ਉਹ ਗਿਆ ਆਪਣਾ ਥਾਣੇਦਾਰ ਗਿਆ ਉਹਨਾਂ ਦੇ ਘਰੇ। ਇਹਨੇ ਪਤਾ ਕੀ,
ਹਾਂ, ਮੈਂ ਵੀ ਆਉਣਾ ਤੇਰੇ ਕੋਲੇ, ਜੇ ਲੋੜ ਪਈ ਤੇ ਸਾਡਾ ਬਿਆਨ ਬੂਨ ਵਿੱਚ ਲਿਖਣਾ ਤਾਂ ਲਿਖ ਲਈ।
ਕੋਈ ਨਹੀਂ, ਪਤਾ ਕੀ ਗੱਲ ਹੋਈ, ਉਹ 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 ਕਿਤੇ ਜਦੋਂ ਉਹਦਾ ਉਹ ਹਰਕਤ ਹੋਈ, ਉਦੋਂ ਪਿੰਡ ਵਾਲਿਆਂ ਨੂੰ ਪਤਾ ਲੱਗ ਗਿਆ।
ਹਾਂ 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 ਹਾਂ,
ਉਹਨਾਂ ਨੇ ਜੁੱਤੀ ਇੰਨੀ ਹੋਈ ਸੀ, ਮੁੰਡਾ ਮ- ਨੇ ਮੰਗ ਲਈ ਸੀ, ਆ ਉਹਦੀ ਵਾਇਰਲ ਹੋਈ ਆ। ਰਾਤ ਨੂੰ ਸਾਨੂੰ ਪਤਾ ਲੱਗਿਆ ਸੀ। ਹੁਣ ਥਾਣੇਦਾਰ ਆਪਣਾ ਉਹਨਾਂ ਦੇ ਘਰੇ ਚੱਲਿਆ ਹੋਇਆ ਪਿੰਡ ਦੇ ਇੰਟਰੋ।
ਤੁਸੀਂ ਤੁਸੀਂ ਪਰਚਾ ਦੇ ਦਿਓ, ਜੇ ਤੁਹਾਨੂੰ ਲੱਗਦਾ ਨਾ ਪਰਿਵਾਰ ਬਿਆਨ ਨਹੀਂ ਦਿੰਦਾ ਤੇ ਵੀਡੀਓ ਦੇ ਆਧਾਰ ਤੇ ਮੇਰਾ ਬਿਆਨ ਲਿਖ ਲਓ।
ਹਾਂ, ਕੋਈ ਨਹੀਂ, ਲੋੜ ਵੀ ਲੈ ਵੀ ਲਿਖ ਲਈ।
ਹੁਣ ਦੋਸਤੋ ਇਹਦੇ ਵਿੱਚ ਪ੍ਰੋਬਲਮ ਇਹ ਸੀ ਵੀ ਪਿੰਡ ਦੇ ਵਿੱਚ ਉਹ ਮੁੰਡੇ ਦੀ ਕੁੱਟਮਾਰ ਵੀ ਹੋ ਗਈ ਤੇ ਪਿੰਡ 'ਚ ਬਹਿ ਕੇ ਫੈਸਲਾ ਵੀ ਹੋ ਗਿਆ, ਪਰ ਮੈਂ ਫਿਰ ਵੀ ਜਿਹੜਾ ਹੈਗਾ ਪਰਚਾ ਜਿੰਨਾ ਚਿਰ ਦਰਜ ਨਹੀਂ ਹੋਇਆ ਮੈਂ ਨਹੀਂ ਓਨਾ ਚਿਰ ਟਿਕਿਆ। ਐਫ ਆਈ ਆਰ ਦਰਜ ਹੋ ਚੁੱਕੀ ਆ, ਐਫ ਆਈ ਆਰ ਨੰਬਰ ਹੈ ਇੱਕ ਸੌ ਛਪੰਜਾ ਤੇ ਪਰਸੋਂ ਜਿਹੜੀ ਉਹ ਦਰਜ ਹੋ ਚੁੱਕੀ ਹੈ। ਮੈਂ ਕੁਛ ਕਰਦਾ ਹੁੰਦਾ, ਮੈਂ ਲੋਕਾਂ ਨੂੰ ਰੌਲੇ ਨਹੀਂ ਪਾਉਂਦਾ।
ਪੰਜ ਦਿਨ ਹੋ ਗਏ ਮੈਨੂੰ ਇੱਕ ਯੂਰਪ ਕੰਟਰੀ ਤੋਂ ਕਿਸੇ ਤੋਂ ਫੋਨ ਆਉਂਦਾ ਇੱਕ ਲੜਕੀ ਦਾ, ਬਹੁਤ ਸਤਾਈ ਹੋਈ ਸੀ ਪਰਿਵਾਰ ਦੀ, ਦਿੱਲੀ ਬੈਠੀ, ਕਹਿੰਦੀ ਮੈਂ ਪੰਜਾਬ ਨਹੀਂ ਆ ਸਕਦੀ, ਮੈਨੂੰ ਇੱਥੋਂ ਤੱਕ ਤਰੀਕ ਹੈ ਮੇਰੀ ਇੱਕ ਤਰੀਕ ਨੂੰ ਮੇਰੇ ਕੇਸ ਦੀ, ਰੇਪ ਕੇਸ ਸੀ ਉਹ ਲੜਕੀ ਦਾ ਸੀ। ਮੈਂ ਕਿਸੇ ਉਹਦੀ ਵੀਡੀਓ ਨਹੀਂ ਅੱਜ ਮੇਰੇ ਕੋਲ, ਹੁਣ ਬੱਚੀ ਬੈਠੀ ਗਈ ਆ ਬੇਟੀ, ਉਹ ਸਾਰਾ ਕੁਝ ਉਹਦਾ ਕਰਵਾ ਕੇ ਆਇਆ। ਮੁੰਡਾ ਪਤਾ ਲੱਗਿਆ ਵੀ ਭੱਜਣ ਲੱਗਿਆ ਸੀ, ਏਅਰਪੋਰਟ ਤੋਂ ਉੱਥੋਂ ਗ੍ਰਿਫਤਾਰ ਕਰਵਾਇਆ। ਠੀਕ ਹੈ, ਉਹਦੇ 'ਚ ਵੀ ਹੁਣ ਤੁਹਾਨੂੰ, ਕਿਉਂਕਿ ਹੁਣ ਲੋਕ ਇਹ ਗੱਲ ਹੈ ਨਾ, ਸਾਡੇ ਲੋਕ ਸਬੂਤ ਭਾਲਦੇ ਆ, ਥੋੜ੍ਹੇ ਥੋੜ੍ਹੇ ਤੁਹਾਨੂੰ ਦੇਈ ਚੱਲੂਗਾ। ਉਹ ਲੜਕੀ ਇੰਨੀ ਕੁ ਡਰੀ ਹੋਈ ਸੀ, ਜਦੋਂ ਮੇਰੇ ਨਾਲ ਵਿਚਾਰੀ ਸੰਪਰਕ ਕਰਦੀ ਹੈ, ਕਿਸੇ ਵੀਡੀਓ ਤੋਂ ਨੰਬਰ ਲਿਆ ਉਹਨੇ, ਮੇਰਾ ਭਰਾਵਾਂ ਵਰਗਾ ਦੋਸਤ ਆ ਜਸਪਾਲ, ਉਹ ਤੋਂ ਨੰਬਰ ਲਿਆ। ਕੁੜੀ ਨੇ ਮੈਨੂੰ ਕਾਲ ਕੀਤੀ, ਕਹਿੰਦੀ ਮੈਂ ਅੰਕਲ ਇੱਥੇ ਬੈਠੀ ਆ ਵੀਰ ਜੀ। ਹੁਣ ਉਹ ਕੁੜੀ ਦੇ ਮੂੰਹੋਂ ਸੁਣਿਓ।
ਇਹਨਾਂ ਦੇ ਕੋਲ ਮੇਰਾ।
ਤੂੰ ਡਰਨਾ ਨਹੀਂ ਪੁੱਤ, ਮੈਂ ਤੂੰ ਮੇਰੀ ਛੋਟੀ ਭੈਣ ਹੈ, ਠੀਕ ਹੈ, ਤੇ ਤੇਰੀ ਕੋਈ ਹਵਾ ਦੇ ਗਿਆ ਨਾ, ਤੇਰੀ ਕੋਈ ਹਵਾ ਲਚਾ ਗਿਆ ਤੇ ਸਮਝ ਲਾ ਵੀ ਮੈਨੂੰ ਮੈਂ ਬੰਦਾ ਹੀ ਨਹੀਂ, ਬਸ ਇਹ ਹੋਰ ਗੱਲ ਕੀ ਕਹਿਣੀ ਹੈ।
ਹਾਂਜੀ।
ਧਰਮ ਦੇ ਨਿਯਮਾਂ ਦੀ ਪਾਲਣਾ ਕਰਨਾ ਬਹੁਤ ਚੰਗੀ ਗੱਲ ਹੈ। ਕਿਸੇ ਵੀ ਸੰਸਥਾ ਨੂੰ, ਕਿਸੇ ਵੀ ਬੰਦੇ ਨੂੰ, ਕਿਸੇ ਵੀ ਨੂੰ ਵੀ ਭੰਡਣ ਤੋਂ ਪਹਿਲਾਂ ਕੁਝ ਗੱਲਾਂ ਆਪਣੇ ਬਾਰੇ ਸੋਚਣੀਆਂ ਚਾਹੀਦੀਆਂ। ਕਿਸੇ ਦੀ ਧੀ ਭੈਣ ਦੀ ਇੱਜ਼ਤ ਕੀ ਹੁੰਦੀ ਹੈ, ਲੱਜਾ ਕੀ ਹੁੰਦੀ ਹੈ, ਉਹਦੀ ਉਹਦੇ ਬਾਰੇ ਉਹੀ ਬੰਦਾ ਜਾਣ ਸਕਦਾ ਜਿਹੜਾ ਜਾਂ ਤਾਂ ਧੀ ਦਾ ਪਿਓ ਹੋਵੇ ਜਾਂ ਆਪਣੇ ਘਰੇ ਭੈਣਾਂ ਹੋਵੇ। ਕਹਿੰਦੇ ਵੀ ਲੋਕਾਂ ਦਾ ਤਮਾਸ਼ਾ ਚਾਰ ਦਿਨ ਦਾ ਹੁੰਦਾ ਤੇ ਜਿਹਦੀ ਇੱਜ਼ਤ ਰੋਜ਼ ਉੱਡਦੀ ਆ ਉਹਦੇ ਦਿਲ ਤੇ ਕੀ ਬੀਤਦੀ ਆ, ਇਹ ਉਦੋਂ ਵੱਧ ਕੋਈ ਉਸ ਧੀ ਦੇ ਪਿਓ ਤੋਂ, ਉਸ ਧੀ ਦੇ ਭਰਾ ਤੋਂ, ਉਸ ਧੀ ਦੇ ਮਾਂ ਤੋਂ ਬਿਨਾਂ ਹੋਰ ਕੋਈ ਨਹੀਂ ਸਮਝ ਸਕਦਾ। ਬਹੁਤ ਲੋਕਾਂ ਨੇ ਇੱਥੇ ਇੱਕ ਭਰਮ ਪਾਲ ਲਿਆ ਵੀ ਸ਼ਾਇਦ ਅਸੀਂ ਜੋ ਕੁਛ ਕਰੀ ਜਾਂਦੇ ਆ ਵੀ ਦੁਨੀਆ ਤੇ ਅਸੀਂ ਹੀ ਸੱਚੇ ਆ, ਬਾਕੀ ਸਾਰੀ ਸੰਸਥਾਵਾਂ ਜੋ ਵੀ ਕਿਤੇ ਬੈਠਾ ਸਭ ਝੂਠੇ। ਸਾਡੀ ਬਦਕਿਸਮਤੀ ਇਹ ਹੈ, ਅਸੀਂ ਜੋ ਕਿਸੇ ਨੇ ਸਾਨੂੰ ਸੁਣਾਤਾ ਅਸੀਂ ਉਹਦੇ ਤੇ ਪੱਕੇ ਹੋ ਕੇ ਪਿੱਛੇ ਵਾਹ ਵਾਹ ਕਰੀਏ। ਆਪਣੇ ਧਰਮ ਦੇ ਵਿੱਚ ਪੱਕੇ ਰਹਿਣਾ ਇਨਸਾਨ ਦੇ ਵਾਸਤੇ ਸਭ ਤੋਂ ਵੱਡੀ ਪ੍ਰੀਖਿਆ ਹੁੰਦੀ ਹੈ। ਆਪਣੇ ਸਿੱਖਾਂ ਦੇ ਵਿੱਚੋਂ ਕਨਵਰਟ ਹੋ ਕੇ ਕੋਈ ਕ੍ਰਿਸਚੀਅਨਾਂ 'ਚ ਗਿਆ, ਆਪਾਂ ਕੀ ਭਾਵਨਾ ਰੱਖਦੇ ਉਹਨਾਂ ਦੇ ਪ੍ਰਤੀ? ਹਰ ਧਰਮ ਦੇ ਅਸੂਲ ਹੁੰਦੇ ਆ, ਹਰ ਧਰਮ ਦੇ ਨਿਯਮ ਹੁੰਦੇ ਆ। ਆਪਣੇ ਧਰਮ ਦਾ ਭਗੌੜਾ ਬੰਦਾ ਦੂਜੇ ਧਰਮ 'ਚ ਜਾ ਕੇ ਉਹਨੂੰ ਕੀ ਸਿੱਖਿਆ ਦੇਊ? ਪਰ ਸਾਡੀ ਬਦਕਿਸਮਤੀ ਹੈ, ਜਦੋਂ ਮੈਦਾਨ ਖਾਲੀ ਹੋਵੇ ਉਦੋਂ ਫਿਰ ਉਹੋ ਜਿਹੇ ਲੋਕ ਕਬਜ਼ਾ ਕਰ ਲੈਂਦੇ ਆ। ਜਾਂ ਮੈਂ ਇਹ ਕਹਿ ਲਵਾਂ ਵੀ ਸਾਡੀ ਸਿੱਖ ਨੌਜਵਾਨੀ, ਅਸੀਂ ਲੋਕ ਇੱਥੋਂ ਤੱਕ ਹੱਥ ਖੜ੍ਹੇ ਕਰ ਗਏ ਆ ਵੀ ਸਾਨੂੰ ਆਪਣਿਆਂ ਨਾਲ ਲੜਨ ਤੋਂ ਸਿਵਾਏ, ਆਪਣਿਆਂ ਨੂੰ ਭੰਡਣ ਤੋਂ ਬਿਨਾਂ ਹੋਰ ਕੋਈ ਕੰਮ ਹੀ ਨਹੀਂ ਰਹਿ ਗਿਆ। ਮੈਂ ਵੀ ਪਹਿਲਾਂ ਭੰਡਦਾ ਸੀ, ਮੈਂ ਇਹ ਨਹੀਂ ਕਹਿੰਦਾ ਵੀ ਮੈਂ ਬਹੁਤ ਚੰਗਾ ਸੀ, ਪਰ ਜਿਵੇਂ ਜਿਵੇਂ ਇਹਨਾਂ ਨੂੰ ਪੜ੍ਹਦੇ ਗਏ, ਕਿਉਂਕਿ ਸਾਡਾ ਜਿਹੜਾ ਬਾਗ ਸੀ ਸਿੱਖੀ ਦਾ, ਉਹ ਦੂਜਿਆਂ ਦੇ ਨਾਲੋਂ ਅਸੀਂ ਆਪਣਾ ਆਪ ਜ਼ਿਆਦਾ ਉਜਾੜਿਆ। ਜਦੋਂ ਇਤਿਹਾਸ ਦੇ ਪੰਨਿਆਂ ਨੂੰ ਫਰੋਲਿਆ, ਉੱਨੀ ਦੇ ਕਰੀਬ ਕਿਤਾਬਾਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੋਂ ਲੈ ਕੇ ਅੱਜ ਤੱਕ ਦਾ ਜੋ ਸਾਡੇ ਨਾਲ ਹੋਇਆ, ਇਹ ਸਾਰੀਆਂ ਦਿਮਾਗ ਦੇ ਵਿੱਚ ਦੀ, ਅੱਖਾਂ ਦੇ ਵਿੱਚ ਦੀ ਇਹ ਜਦੋਂ ਲੰਘੀਆਂ ਤੇ ਫਿਰ ਪਤਾ ਲੱਗਿਆ ਅਸੀਂ ਕਿੰਨੇ ਕੁ ਗੁਨਾਹਗਾਰ, ਆਪ ਅਸੀਂ ਕਿੰਨੇ ਕੁ ਗੁਨਾਹਗਾਰ। ਸਬੂਤਾਂ ਸਹਿਤ ਗੱਲ ਕਰਦਾ ਹੁੰਦਾ, ਕਦੇ ਸੁਣੀ ਸੁਣਾਈ ਗੱਲ ਨਹੀਂ ਕੀਤੀ, ਚੱਲਵੀਂ ਕਦੇ ਕੋਈ ਗੱਲ ਨਹੀਂ ਕੀਤੀ, ਕਿਸੇ ਦੇ ਮਗਰ ਲੱਗ ਕੇ ਗੱਲ ਨਹੀਂ ਕੀਤੀ। ਆਜੋ ਹੁਣ ਇਹਦੇ ਤੇ ਆਪਾਂ ਗੱਲ ਕਰਦੇ ਹਾਂ। ਤੁਹਾਡੇ ਕੁਛ ਲੋਕਾਂ ਦੇ ਮੈਨੂੰ ਕਮੈਂਟ ਆਏ ਸੀ, ਕੁਛ ਫੋਨ ਆਏ ਵੀ ਤੁਸੀਂ ਕੀ ਕੀਤਾ ਹੁਣ ਤੱਕ। ਦੋਸਤੋ, ਨਾ ਤਾਂ ਮੈਂ ਕਿਸੇ ਦੀ ਖਿੱਲੀ ਅਡਾਉਣਾ, ਨਾ ਮੈਂ ਕਿਸੇ ਦੀ ਧੀ ਭੈਣ ਦਾ ਸੋਸ਼ਲ ਮੀਡੀਆ ਦੇ ਉੱਤੇ ਉਹਦੀ ਇੱਜ਼ਤ ਨੂੰ ਉਡਾਉਣਾ। ਮੈਂ ਜੋ ਕਰਦਾ ਤੁਹਾਨੂੰ ਸਬੂਤ ਦਿੰਦਾ ਮੈਂ ਕੀ ਕਰਦਾ। ਮੈਂ ਅੱਜ ਵੀ ਇੱਕ ਕੰਮ ਕਰਕੇ ਹੀ ਆਇਆ ਹੁਣੇ। ਇੱਕ ਗੱਲ ਮੈਂ ਤੁਹਾਡੇ ਨਾਲ ਇੱਕ ਹੋਰ ਜ਼ਿਕਰ ਕਰਦੇ ਹਾਂ ਵੀ ਆਪਣੇ ਧਰਮ ਦੇ ਵਿੱਚ ਪਾਬੰਦ ਰਹਿਣਾ। ਚਾਹੇ ਮੈਂ ਪਤਿਤ ਸੀ, ਮੈਂ ਕੇਸਾਧਾਰੀ ਸਿੱਖ ਹਾਂ, ਹੁਣ ਇਦੋਂ ਅੱਗੇ ਸਿੱਖੀ ਦੇ ਨਿਯਮਾਂ ਦੀ ਪਾਲਣਾ ਕਰਾਂਗਾ। ਪੜ੍ਹ ਰਿਹਾ, ਸਿੱਖਿਆਰਥੀ ਸੀ, ਸਿੱਖਿਆ ਪੜ੍ਹ ਰਿਹਾ। ਜਦੋਂ ਮਹਾਰਾਜ ਦੀ ਕਿਰਪਾ ਹੋਊਗੀ, ਜਦੋਂ ਪ੍ਰਵੇਸ਼ ਕਰਾਂਗੇ ਸਿੱਖੀ, ਜਦੋਂ ਤਿੰਨ ਆਪਦੇ ਨਿਸ਼ਾਨੇ ਲੈ ਕੇ ਚੱਲਾਂਗੇ। ਆਪਣੀ ਨੌਜਵਾਨੀ ਜਿਹੜੀ ਪੜ੍ਹ ਸਕਦੀ ਹੋਈ ਉਹਨੂੰ ਪੜ੍ਹਾਊਂਗਾ। ਹੁਣ ਵੀ ਪੜ੍ਹਾ ਰਿਹਾ, ਪਰ ਸੋਸ਼ਲ ਮੀਡੀਆ ਤੇ ਨਹੀਂ ਆ ਰਿਹਾ, ਵੀਡੀਓ ਨਹੀਂ ਪਾ ਰਿਹਾ, ਕਿਉਂਕਿ ਮੈਂ ਕੋਈ ਇਹਦੇ ਚੋਂ ਖੱਟਣਾ ਕੁਛ ਨਹੀਂ ਹੈ। ਜਿਨ੍ਹਾਂ ਨੇ ਖੱਟਣਾ ਹੁੰਦਾ ਉਹ ਇਹ ਲੋਕ ਡਰਾਮੇ ਕਰਦੇ ਹੁੰਦੇ। ਹੁਣ ਇੱਕ ਤਰੀਕ ਤੋਂ, ਐਸੇ ਇੱਕ ਤੋਂ ਅਕਤੂਬਰ ਤੋਂ ਨੌਜਵਾਨਾਂ ਦੀ ਟ੍ਰੇਨਿੰਗ ਸ਼ੁਰੂ ਕਰਾਉਣ ਜਾ ਰਹੇ ਹਾਂ। ਜਿਹੜੇ ਨੌਜਵਾਨ ਭਰਤੀ ਹੋਣ ਦੇ ਚਾਹਵਾਨ ਹੋਣਗੇ, ਭਰਤੀ ਟ੍ਰਾਇਲ ਕਿਉਂ ਨਾ ਜਾਣ ਸਾਡੇ ਨੌਜਵਾਨ ਸਿੱਖੀ ਸਿਦਕ ਨਿਭਾਉਣ ਜਾ ਕੇ ਆਪਦਾ ਨੌਕਰੀਆਂ ਕਰਨ। ਤੀਸਰੇ ਜਿਹੜੇ ਮੈਦਾਨ ਦੇ ਵਿੱਚ ਜਿਹੜੇ ਧਾਰਮਿਕ ਖੇਤਰ 'ਚ ਕੰਮ ਕਰਨਾ ਚਾਹੁੰਦੇ ਆ, ਸਿਆਸੀ ਖੇਤਰ 'ਚ ਕੰਮ ਕਰਨਾ ਚਾਹੁੰਦੇ ਆ, ਕਿਤਾਬਾਂ ਦਾ ਲੰਗਰ ਗੱਡੀ 'ਚ ਰੱਖੂੰਗਾ। ਜਿਹਨੇ ਕਿਤਾਬਾਂ ਪੜ੍ਹਨੀਆਂ, ਸਿਆਸਤ ਸੰਬੰਧੀ ਪੜ੍ਹਨੀਆਂ, ਧਰਮ ਸੰਬੰਧੀ ਪੜ੍ਹਨੀਆਂ, ਪੜ੍ਹਨ, ਅੱਗੇ ਵਧਣ, ਮੇਰੇ ਲਈ ਬੜੀ ਮਾਣ ਵਾਲੀ ਗੱਲ ਹੋਈ। ਹੁਣ ਮੈਂ ਤੁਹਾਨੂੰ ਦੱਸਦਾ, ਇਸ ਹੁਣ ਤੱਕ ਅੱਜ ਤਰੀਕ ਹੈਗੀ ਆ ਛੱਬੀ।
ਇੱਕ ਵੀਡੀਓ ਵਾਇਰਲ ਹੁੰਦੀ ਆ ਬਾਈ ਤਰੀਕ ਨੂੰ ਪਿੰਡਰ ਕਲਾਂ ਦੀ। ਮੇਰੇ ਕੋਲੇ ਉਹ ਵੀਡੀਓ ਉਦੋਂ ਵੀ ਪਹਿਲਾਂ ਆ ਗਈ ਸੀ। ਜਿਹੜਾ ਸ਼ਖਸ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਉੱਤੇ ਤੁਹਾਨੂੰ ਘੁਮਾਈ ਫਿਰਦਾ, ਇਹਦੇ ਕੋਲੇ ਆਉਂਦੀ ਹੈ ਤੇ ਨਾਲ ਦੀ ਨਾਲ ਹੀ ਚੱਕ ਕੇ ਵਾਇਰਲ ਕਰ ਦਿੱਤੀ। ਇਹਨੂੰ ਇੰਨੀ ਵੀ ਅਕਲ ਨਹੀਂ ਹੈ, ਨਾ ਤਾਂ ਕਾਨੂੰਨ ਆਗਿਆ ਦਿੰਦਾ ਨਾ ਸਮਾਜ ਆਗਿਆ ਦਿੰਦਾ। ਉਹ ਬੱਚੀ ਆ, ਉਹਨੇ ਵੱਡੀ ਹੋਣਾ, ਜਵਾਨ ਹੋਣਾ, ਉਹਦੇ ਮਾਪਿਆਂ ਨੇ ਵਿਆਹੁਣੀ ਹੈ। ਹੁਣ ਮੈਂ ਕੀ ਕੀਤਾ ਉਹ ਤੁਹਾਨੂੰ ਰਿਕਾਰਡਿੰਗ ਸੁਣਾਉਣਾ, ਸੁਣਿਓ। ਜਦੋਂ ਮੇਰੇ ਕੋਲੇ ਵੀਡੀਓ ਪਹੁੰਚਦੀ ਹੈ ਉਸੇ ਵੇਲੇ ਮੈਂ ਐਸਐਚਓ ਸਾਹਿਬ ਨਾਲ ਗੱਲ ਕੀਤੀ, ਉਹ ਮੇਰੇ ਦੋਸਤ ਹੀ ਲੱਗੇ ਸੀ ਉੱਥੇ, ਇਕਬਾਲ ਸੈਨ ਨਾਲ ਗੱਲ ਸੁਣ ਲਿਓ।
ਕੀ ਗੱਲ ਦਾ?
ਸਤਿ ਸ਼੍ਰੀ ਅਕਾਲ ਐਸਐਚਓ ਸਾਹਿਬ, ਕੀ ਹਾਲ ਹੈ?
ਮੌਜਾਂ ਮੌਜਾਂ ਵੀਰ।
ਅੱਛਾ, ਇੱਕ ਨਾ ਤੇਰੇ ਭਿੰਡਰ ਕਲਾਂ ਇੱਕ ਵੀਡੀਓ ਵਾਇਰਲ ਹੋਈ ਆ ਉਹ ਛੋਟੀ ਜਿਹੀ ਬੱਚੀ ਦੀ, ਦੇਖ ਲਈ ਹੈ?
ਹਾਂ ਹਾਂ।
ਉਹ ਪਰਚਾ ਦੇ ਦੇ ਮੇਰਾ ਵੀਰ, ਕਿਹੜਾ ਮੁੱਦਾ ਨਾ ਬਣਾ ਬਣਾ ਬਣਦੇ ਉਹਨੂੰ।
ਨਹੀਂ ਨਹੀਂ, ਮੈਂ ਉਹ ਗਿਆ ਆਪਣਾ ਥਾਣੇਦਾਰ ਗਿਆ ਉਹਨਾਂ ਦੇ ਘਰੇ। ਇਹਨੇ ਪਤਾ ਕੀ,
ਹਾਂ, ਮੈਂ ਵੀ ਆਉਣਾ ਤੇਰੇ ਕੋਲੇ, ਜੇ ਲੋੜ ਪਈ ਤੇ ਸਾਡਾ ਬਿਆਨ ਬੂਨ ਵਿੱਚ ਲਿਖਣਾ ਤਾਂ ਲਿਖ ਲਈ।
ਕੋਈ ਨਹੀਂ, ਪਤਾ ਕੀ ਗੱਲ ਹੋਈ, ਉਹ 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 ਕਿਤੇ ਜਦੋਂ ਉਹ ਉਹ ਹਰਕਤ ਹੋਈ, ਉਦੋਂ ਪਿੰਡ ਵਾਲਿਆਂ ਨੂੰ ਪਤਾ ਲੱਗ ਗਿਆ।
ਹਾਂ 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 ਹਾਂ,
ਉਹਨਾਂ ਨੇ ਜੁੱਤੀ ਇੰਨੀ ਹੋਈ ਸੀ, ਮੁੰਡਾ ਮੰਗ ਲਈ ਸੀ, ਹੁਣ ਵਾਇਰਲ ਹੋਈ ਹੈ, ਰਾਤ ਨੂੰ ਸਾਨੂੰ ਪਤਾ ਲੱਗਿਆ ਸੀ। ਹੁਣ ਥਾਣੇਦਾਰ ਆਪਣਾ ਉਹਨਾਂ ਦੇ ਘਰੇ ਚੱਲਿਆ ਹੋਇਆ ਪਿੰਡੇ ਦੇ ਇੰਟਰੋ।
ਤੁਸੀਂ ਤੁਸੀਂ ਪਰਚਾ ਦੇ ਦਿਓ, ਜੇ ਤੁਹਾਨੂੰ ਲੱਗਦਾ ਨਾ ਪਰਿਵਾਰ ਬਿਆਨ ਨਹੀਂ ਦਿੰਦਾ ਤੇ ਵੀਡੀਓ ਦੇ ਆਧਾਰ ਤੇ ਮੇਰਾ ਬਿਆਨ ਲਿਖ ਲਓ।
ਹਾਂ, ਕੋਈ ਨਹੀਂ, ਲੋੜ ਵੀ ਲੈ ਵੀ ਲਿਖ ਲਈ।
ਹੁਣ ਦੋਸਤੋ ਇਹਦੇ ਵਿੱਚ ਪ੍ਰੋਬਲਮ ਇਹ ਸੀ ਵੀ ਪਿੰਡ ਦੇ ਵਿੱਚ ਉਹ ਮੁੰਡੇ ਦੀ ਕੁੱਟਮਾਰ ਵੀ ਹੋ ਗਈ ਤੇ ਪਿੰਡ 'ਚ ਬਹਿ ਕੇ ਫੈਸਲਾ ਵੀ ਹੋ ਗਿਆ, ਪਰ ਮੈਂ ਫਿਰ ਵੀ ਜਿਹੜਾ ਹੈਗਾ ਪਰਚਾ ਜਿੰਨਾ ਚਿਰ ਦਰਜ ਨਹੀਂ ਹੋਇਆ ਮੈਂ ਨਹੀਂ ਓਨਾ ਚਿਰ ਟਿਕਿਆ। ਐਫ ਆਈ ਆਰ ਦਰਜ ਹੋ ਚੁੱਕੀ ਹੈ, ਐਫ ਆਈ ਆਰ ਨੰਬਰ ਹੈ ਇੱਕ ਸੌ ਛਪੰਜਾ ਤੇ ਪਰਸੋਂ ਜਿਹੜੀ ਉਹ ਦਰਜ ਹੋ ਚੁੱਕੀ ਹੈ। ਮੈਂ ਕੁਛ ਕਰਦਾ ਹੁੰਨਾ, ਮੈਂ ਲੋਕਾਂ ਨੂੰ ਰੌਲੇ ਨਹੀਂ ਪਾਉਂਦਾ। ਪੰਜ ਦਿਨ ਹੋ ਗਏ ਮੈਨੂੰ ਇੱਕ ਯੂਰਪ ਕੰਟਰੀ ਤੋਂ ਕਿਸੇ ਤੋਂ ਫੋਨ ਆਉਂਦਾ ਇੱਕ ਲੜਕੀ ਦਾ, ਬਹੁਤ ਸਤਾਈ ਹੋਈ ਸੀ ਪਰਿਵਾਰ ਦੀ, ਦਿੱਲੀ ਬੈਠੀ, ਕਹਿੰਦੀ ਮੈਂ ਪੰਜਾਬ ਨਹੀਂ ਆ ਸਕਦੀ, ਮੈਨੂੰ ਇੱਥੋਂ ਤੱਕ ਤਰੀਕ ਆ ਮੇਰੀ ਇੱਕ ਤਰੀਕ ਨੂੰ ਮੇਰੇ ਕੇਸ ਦੀ, ਰੇਪ ਕੇਸ ਸੀ ਉਹ ਲੜਕੀ ਦਾ ਸੀ। ਮੈਂ ਕਿਸੇ ਉਹਦੀ ਵੀਡੀਓ ਨਹੀਂ ਅੱਜ ਮੇਰੇ ਕੋਲ, ਹੁਣ ਬੱਚੀ ਬੈਠੀ ਗਈ ਆ ਬੇਟੀ, ਉਹ ਸਾਰਾ ਕੁਝ ਉਹਦਾ ਕਰਵਾ ਕੇ ਆਇਆ। ਮੁੰਡਾ ਪਤਾ ਲੱਗਿਆ ਵੀ ਭੱਜਣ ਲੱਗਿਆ ਸੀ, ਏਅਰਪੋਰਟ ਤੋਂ ਉੱਥੋਂ ਗ੍ਰਿਫਤਾਰ ਕਰਵਾਇਆ। ਠੀਕ ਹੈ, ਉਹਦੇ 'ਚ ਵੀ ਹੁਣ ਤੁਹਾਨੂੰ, ਕਿਉਂਕਿ ਹੁਣ ਲੋਕ ਇਹ ਗੱਲ ਹੈ ਨਾ, ਸਾਡੇ ਲੋਕ ਸਬੂਤ ਭਾਲਦੇ ਆ, ਥੋੜ੍ਹੇ ਥੋੜ੍ਹੇ ਤੁਹਾਨੂੰ ਦੇਈ ਚੱਲੂਗਾ। ਉਹ ਲੜਕੀ ਇੰਨੀ ਕੁ ਡਰੀ ਹੋਈ ਸੀ, ਜਦੋਂ ਮੇਰੇ ਨਾਲ ਵਿਚਾਰੀ ਸੰਪਰਕ ਕਰਦੀ ਹੈ, ਕਿਸੇ ਵੀਡੀਓ ਤੋਂ ਨੰਬਰ ਲਿਆ ਉਹਨੇ, ਮੇਰਾ ਭਰਾਵਾਂ ਵਰਗਾ ਦੋਸਤ ਆ ਜਸਪਾਲ, ਉਹ ਤੋਂ ਨੰਬਰ ਲਿਆ। ਕੁੜੀ ਨੇ ਮੈਨੂੰ ਕਾਲ ਕੀਤੀ, ਕਹਿੰਦੀ ਮੈਂ ਅੰਕਲ ਇੱਥੇ ਬੈਠੀ ਆ ਵੀਰ ਜੀ। ਹੁਣ ਉਹ ਕੁੜੀ ਦੇ ਮੂੰਹੋਂ ਸੁਣਿਓ,
ਇਹਨਾਂ ਦੇ ਕੋਲ ਮੇਰਾ।
ਤੂੰ ਡਰਨਾ ਨਹੀਂ ਪੁੱਤ, ਮੈਂ ਤੂੰ ਮੇਰੀ ਛੋਟੀ ਭੈਣ ਹੈ, ਠੀਕ ਹੈ? ਤੇ ਤੇਰੀ ਕੋਈ ਹਵਾ ਦੇ ਗਿਆ ਨਾ, ਤੇਰੀ ਕੋਈ ਹਵਾ ਲਚਾ ਗਿਆ ਤੇ ਸਮਝ ਲਾ ਵੀ ਮੈਨੂੰ ਮੈਂ ਬੰਦਾ ਹੀ ਨਹੀਂ, ਬਸ ਇਹ ਹੋਰ ਗੱਲ ਕੀ ਕਹਿਣੀ ਹੈ।
ਹਾਂਜੀ, Thank you sir ਜੀ, thank you. ਮੈਂ ਤੁਹਾਨੂੰ ਜ਼ਰੂਰ ਮਿਲੂੰਗੀ, ਮੇਰੇ ਮੰਮਾ ਵੀ ਹੋਣਗੇ, ਪਾਪਾ ਵੀ ਨਾਲ ਹੋਣਗੇ।
ਹਾਂ, ਅਰੈਸਟ ਗ੍ਰਿਫਤਾਰੀ ਉਹਦੀ ਪੈ ਚੁੱਕੀ ਹੈ, ਪਾਸਪੋਰਟ ਉਹਦਾ ਐਸਐਚਓ ਦੇ ਕੋਲ ਸੀਲ ਹੋ ਗਿਆ, ਠੀਕ ਹੈ?
ਹਾਂਜੀ ਹਾਂਜੀ
ਉਹ ਤਾਂ ਵਰਕਾ ਹੀ ਪਾੜ ਦੇ ਵੀ ਦੁਬਾਰਾ ਚੜਨ ਵਾਲੀ ਗੱਲ ਤਾਂ ਰਾਤ ਹੀ ਦਿੱਲੀੋਂ, ਕੱਲ ਏਅਰਪੋਰਟ ਤੋਂ ਦਿੱਲੀੋਂ ਚੁਕਵਾਤਾ ਸੀ, ਠੀਕ ਹੈ?
ਹਾਂਜੀ।
ਜਸਪਾਲ ਦਾ ਜਦੋਂ ਮੈਨੂੰ ਫੋਨ ਆ ਗਿਆ ਸੀ, ਉਸੇ ਵੇਲੇ ਸਾਰੀ ਕਾਰਵਾਈ ਹੋ ਗਈ ਸੀ, ਠੀਕ ਹੈ? ਛੱਡਣ ਛਡਾਉਣ ਵਾਲੀ ਗੱਲ ਤਾਂ ਜ਼ੋਰ ਲੱਗਾ ਸੀ ਬਹੁਤ, ਪਿੱਛੇ ਕੋਈ ਲੀਡਰ ਸੀਗਾ, ਮੈਂ ਕਿਹਾ ਕਿਤੇ ਤੇ ਐਸਐਚਓ ਦੀ ਰਿਕਾਰਡਿੰਗ ਸੁਣੀ ਲਈ ਤੁਸੀਂ?
ਹਾਂਜੀ
ਆਪਾਂ ਲਫ਼ਜ਼ ਵਾਲੇ ਨਹੀਂ ਗੱਲ ਕਰਦਾ, ਮੈਂ ਉਹਨੂੰ ਦੱਸਦਾ ਸੀ, ਮੈਂ ਕਿਹਾ ਐਸਐਚਓ ਸਾਹਿਬ ਮੇਰਾ ਤੂੰ ਭਰਾ, ਆਪਾਂ ਇਕੱਠੇ ਨੌਕਰੀ ਕੀਤੀ ਹੈ, ਇਕੱਠੇ ਭਰਤੀ ਹੋਏ ਹਾਂ, ਇਹਦੇ ਵਿੱਚ ਕੁਤਾਹੀ ਨਾ ਵਰਤਣੀ, ਬਸ ਇਹੀ ਹੈ।
ਹਾਂਜੀ, ਬਿਲਕੁਲ ਬਿਲਕੁਲ। ਹਾਂਜੀ, ਬਿਲਕੁਲ ਬਿਲਕੁਲ।
ਪੁੱਤ ਕੋਈ ਹੋਵੇ
ਹਾਂਜੀ, ਜਦ ਤੁਸੀਂ ਮੇਰੀ ਗੱਲ ਸੁਣ ਕੇ ਤੁਸੀਂ ਹੈਰਾਨ ਹੋ ਜਾਣਾ ਵੀ ਇੰਨੇ ਤੱਕ ਵੀ ਬੰਦਾ ਚੱਲ ਸਕਦਾ।
ਕੋਈ ਨਹੀਂ, ਰੋਣਾ ਨਹੀਂ, ਰੋਣਾ ਨਹੀਂ ਬੇਟਾ, ਰੋਣਾ ਨਹੀਂ, ਰੋਣਾ ਨਹੀਂ ਬੱਚੇ, ਤੁਸੀਂ ਆ ਗਏ ਹੋ,
ਕਿਉਂਕਿ ਮੈਨੂੰ ਵਕੀਲ ਡਰਾਈ ਜਾਂਦੇ ਆ ਸਰ, ਮੈਨੂੰ ਵਕੀਲ ਹੀ ਕਰੀ ਜਾਂਦੇ ਆ ਏਦਾਂ ਕਰਦੇ।
ਬਿਲਕੁਲ ਨਹੀਂ ਡਰਨਾ ਕਿਸੇ ਤੋਂ।
ਮੈਂ ਕਿਹਾ ਅਸਲੀ ਮੈਂ ਇਕੱਠਾ ਕੀਤਾ ਹੋਇਆ।
ਵੀ ਕਿਸੇ ਦਾ ਵੀ ਫੋਨ ਆ ਗਿਆ ਨਾ, ਮੇਰਾ ਨੰਬਰ ਦੇ ਦਿਓ।
ਠੀਕ ਆ।
ਤੇ ਮੋਗੇ ਦੇ ਵਿੱਚ ਤਾਂ ਜਿਹੜਾ ਮਰਜ਼ੀ ਕੋਈ ਕਹਿੰਦਾ ਘੁੰਮਦਾ ਹੋਵੇ, ਮੇਰਾ ਨਾਂ ਸੁਣਦੇ ਫੂਕ ਨਿਕਲ ਜਾਂਦੀ ਹੈ ਤੇ
ਕਿਉਂਕਿ ਮੈਂ ਇੱਕ ਤਰੀਕ ਨੂੰ ਸਰ ਆਉਣਾ, ਮੈਨੂੰ ਡਰ ਲੱਗਦਾ ਹੁਣ ਫਿਰ।
ਮੈਂ ਗਨਮੈਨ ਭੇਜ ਦੂੰ ਆਪਦਾ।
ਬਸ ਠੀਕ ਆ, ਮੈਂ ਉਹਨਾਂ ਨੂੰ ਵੀ ਕਹਿ ਦੂੰਗੀ, ਮੈਂ ਕਹਿਣਾ ਮੇਰੇ ਮਾਸੜ ਜੀ, ਮੈਂ ਏਦਾਂ ਹੀ ਕਹਿਣਾ।
ਇੰਨਾ ਕੁ ਮੈਂ ਤੁਹਾਡੇ ਵਰਗੀਆਂ ਧੀਆਂ ਦੇ ਸਿਰ ਤੇ ਹੱਥ ਰੱਖੇ ਆ, ਇੰਨਾ ਕੁ ਰੱਬ ਨੇ ਬਖਸ਼ਿਆ, ਠੀਕ ਹੈ?
ਨਹੀਂ, ਮੈਂ ਕਹਿਣਾ ਮੇਰੇ ਮਾਸੜ ਜੀ ਨੇ।
ਅੱਛਾ,
ਠੀਕ ਹੈ ਜੀ।
ਪਹਿਲਾਂ ਤਾਂ ਚਿੰਤਾ ਮੇਰੀ ਇਹ ਸੀ ਵੀ ਤੂੰ ਠੀਕ ਠਾਕ ਆਪਣੇ ਘਰੇ ਪਹੁੰਚੀ, ਠੀਕ ਹੈ?
ਹਾਂਜੀ,
ਉਹ ਘਰੇ ਪਹੁੰਚ ਗਈ ਠੀਕ ਠਾਕ। ਤੇ ਮੇਰੇ ਆਹ ਨੰਬਰ ਮੇਰਾ ਪੁੱਤ ਸੇਵ ਕਰ ਲਾ, ਤੈਨੂੰ ਕੋਈ ਡਰਾਉਂਦਾ ਹੈ, ਕੋਈ ਤੈਨੂੰ ਕੁਛ ਵੀ ਕਹਿੰਦਾ ਹੈ, ਮੇਰਾ ਨੰਬਰ ਦੇ ਦੇਣਾ ਉਹਨੂੰ, ਤੂੰ ਨਹੀਂ ਗੱਲ ਕਰਨੀ ਉਹਦੇ ਨਾਲ, ਉਹਨੂੰ ਦੱਸ ਦੇਣਾ ਮੇਰਾ ਵੱਡਾ ਭਰਾ ਜੀ, ਉਹਦੇ ਨਾਲ ਗੱਲ ਕਰ, ਠੀਕ ਹੈ?
ਠੀਕ ਆ, ਬਸ ਠੀਕ ਆ। ਹਾਂਜੀ, ਠੀਕ ਆ, ਠੀਕ ਆ।
ਹੋਰ ਦੱਸ ਪੁੱਤ।
Thank you, thank you ਭਾਜੀ, thank.
ਇਹ ਲੜਕੀ ਇੰਨੀ ਕੁ ਡਿਸਪਰੈਸ਼ਨ ਦੇ ਵਿੱਚ ਸੀ, ਅੱਜ ਮੇਰੇ ਕੋਲੇ ਮਿਲ ਕੇ ਗਏ। ਅੱਜ ਉਹਨਾਂ ਦਾ ਕੇਸ ਜਿਹੜਾ ਸੀ ਸਾਰਾ ਸਟੱਡੀ ਕੀਤਾ, ਦੁਬਾਰਾ ਵਕੀਲ ਸਾਹਿਬਾਨ ਨਾਲ ਗੱਲ ਕੀਤੀ। ਅੱਜ ਇੰਨੀ ਕੁ ਲੜਕੀ ਖੁਸ਼ ਸੀ। ਚਲੋ ਜੋ ਉਹਦਾ ਉਹਦੇ ਨਾਲ ਹੋਇਆ ਉਹ ਤਾਂ ਮੈਂ ਨਹੀਂ ਭਰਪਾਈ ਕਰ ਸਕਦਾ, ਉਹ ਤਾਂ ਕਿਉਂਕਿ ਇੱਥੇ ਦਰਿੰਦੇ ਆ, ਜਾਨਵਰ ਆ ਜਿਹੜੇ ਇੱਥੇ ਵੱਸਦੇ ਆ, ਉਹ ਦਰਿੰਦੇ ਆ, ਉਹਨਾਂ ਨੂੰ ਬੰਦੇ ਤਾਂ ਮੈਂ ਕਹਿੰਦਾ ਨਹੀਂ। ਹੁਣ ਤਾਂ ਧਾਰਮਿਕ ਲਿਬਾਸ ਦੇ ਵਿੱਚ ਦਰਿੰਦੇ ਤੁਸੀਂ ਦੇਖ ਲਏ ਜਿਹੜੇ ਜਾਨਵਰ ਹੈ, ਉੱਤੋਂ ਉੱਤੋਂ ਲਿਬਾਸ ਤੇ ਭੇਖ ਬਣਾ ਲਿਆ, ਪਰ ਅੰਦਰੋਂ ਜਾਨਵਰ ਹੀ ਰਹੇ, ਭੇਖ ਰੱਬ ਵਾਲੇ ਬਣਾ ਲਿਆ। ਹੁਣ ਜਿਹੜੀ ਭਿੰਡਰ ਉਹ ਜਿਹੜੀ ਹਰਕਤ ਹੋਈ ਆ, ਤੁਸੀਂ ਉਹਦਾ ਕੜਾ ਦੇਖ ਲਿਓ, ਉਹ ਬੰਦੇ ਬਾਰੇ ਤੁਸੀਂ ਉੱਥੇ ਪਤਾ ਕਰਿਓ ਉਹ ਕੌਣ ਹੈ। ਫਿਰ ਅਗਲਾ ਕਹਿੰਦਾ ਵੀ ਇਹ ਲੋਕ ਬਾਣੀ ਨੂੰ ਬਦਨਾਮ ਕਰਦੇ ਆ। ਜਿਹੜਾ ਸਾਧ ਸੀਗਾ ਇੱਥੋਂ ਵਾਲਾ, ਇਹਦੇ ਬਾਰੇ ਤੁਸੀਂ, ਮੈਂ ਨਹੀਂ ਇਹ ਕਹਿੰਦਾ ਜਿਹੜਾ ਕੰਮ ਉਹ ਮਹਿਰੋਂ ਨੇ ਕੀਤਾ ਉਹ ਠੀਕ ਕੀਤਾ, ਮੈਂ ਉਹਦੇ ਤੇ ਕਿੰਤੂ ਪਰੰਤੂ ਨਹੀਂ ਕਰਦਾ, ਪਰ ਮੈਂ ਇਹਨੂੰ ਇੱਕ ਗੱਲ ਕਹਿੰਦਾ ਵੀ ਲੋਕਾਂ ਨੂੰ ਸੱਚਾਈ ਦੱਸ। ਜਿਹੜਾ ਡੀਵੀਆਰ ਤੂੰ ਉੱਥੋਂ ਚੱਕ ਕੇ ਲਗਿਆ ਨਾ, ਉਹਦੇ ਵਿੱਚ ਤੇਰੇ ਦੋ ਯਾਰ ਸਾਧਾਂ ਦੀਆਂ ਵੀ ਵਿੱਚ ਉਹਦੇ ਚ ਸਾਰਾ ਕੁਛ ਹੈ। ਹੁਣ ਤੂੰ ਛੱਡ, ਤੂੰ ਗੱਲ ਕਰੇਗਾ ਵੀ ਖਨੀ ਮੈਂ ਪੁਲਿਸ ਦੇ ਪੱਖ ਦੀ, ਮੈਂ ਤੈਨੂੰ ਪੁਲਿਸ ਦੇ ਪੱਖ ਦੀ ਗੱਲ ਛੱਡੀ। ਤੂੰ ਉਹ ਡੀ ਵੀ ਆਰ ਉੱਥੇ ਲਿਆ ਸੰਗਤ ਵਿੱਚ, ਸੰਗਤ ਚੋਂ ਦਸ ਬੰਦੇ ਚੁਣ ਲਿਓ, ਨਿਹੰਗ ਸਿੰਘ ਜਥੇਬੰਦੀਆਂ ਚੋਂ ਬੰਦੇ ਚੁਣ ਲਿਓ, ਤੂੰ ਨਿਹੰਗ ਸਿੰਘਾਂ ਨੂੰ ਆਪਦੇ ਜਥੇਬੰਦੀ ਵਾਲਿਆਂ ਨੂੰ ਉਹ ਡੀ ਵੀ ਆਰ ਦਿਖਾ ਦੇ, ਮੈਂ ਮਾਫੀ ਮੰਗੂਗਾ ਸੰਗਤ 'ਚ ਖੜ ਕੇ। ਜਿੱਦਣ ਤੂੰ ਇਕੱਠ ਰੱਖਣਾ ਮੈਂ ਆਉਣਾ ਉੱਥੋਂ ਤੇ ਡੀ ਵੀ ਆਰ ਤੇਥੋਂ ਲੈਣਾ ਹੈ। ਜਿਹੜੇ ਤੇਰੇ ਤੂੰ ਆਪਦਿਆਂ ਦੀਆਂ ਕੱਛ 'ਚ ਲਈਆਂ ਨਾ, ਉਸ ਉਹ ਡੀ ਵੀ ਆਰ ਤਾਂ ਤੂੰ ਦਿੰਦਾ ਨਹੀਂ ਗਾ, ਕਿਉਂਕਿ ਤੇਰੇ ਦੋ ਬੰਦਿਆਂ ਦੀਆਂ ਕੱਛ 'ਚ ਲਈ ਬੈਠਾ ਤੂੰ, ਉਹਨਾਂ ਦੀਆਂ ਵੀਡੀਓ ਵੀ ਵਿੱਚ ਹੈ। ਤਿੰਨ ਦਿਨ ਤੂੰ ਬਾਬੇ ਨੂੰ ਚੱਕੀ ਫਿਰਦਾ ਰਿਹਾ, ਬਾਬੇ ਨੂੰ ਤੂੰ ਇੱਕੋ ਹੀ ਜ਼ੋਰ ਪਾਉਂਦਾ ਰਿਹਾ ਵੀ ਦਸ ਲੱਖ ਰੁਪਈਆ ਕੁੜੀ ਨੂੰ ਦੇ ਦੇ ਤੇ ਡੇਰਾ ਛੱਡ ਜਾ। ਉਹ ਡੀ ਵੀ ਆਰ 'ਚ ਤੇਰੀ ਸਾਰੀ ਰਿਕਾਰਡਿੰਗ ਹੈ। ਅਖੀਰ ਤੇ ਆ ਕੇ ਜਦੋਂ ਬਾਬੇ ਨੇ ਤੈਨੂੰ ਸਾਰਾ ਕੁਛ ਹੀ ਨਾ ਕਰਤਾ ਤੇ ਬਾਬੇ ਨੇ ਪੁਲਿਸ ਦੇ ਕੋਲੇ ਆਪਣਾ ਸਾਰਾ ਕੁਛ ਇਕਬਾਲ ਕਰ ਲਿਆ ਵੀ ਜੋ ਦੋਸ਼ ਮੇਰੇ ਤੇ ਲੱਗੇ ਆ, ਜੋ ਵੀਡੀਓ 'ਚ ਹੈ ਮੈਂ ਕਬੂਲ ਕਰਦਾ, ਮੇਰੇ ਤੇ ਕਾਰਵਾਈ ਕਰੋ, ਠੀਕ ਹੈ ਜੀ। ਪਰ ਜੋ ਮੇਰੇ ਨਾਲ ਜ਼ਿਆਦਤੀ ਹੋਈ ਹੈ ਉਹ ਵੀ ਬਣ ਉਹ ਵੀ ਕਰੋ। ਅਸੀਂ ਜੋ ਜੇ ਤੇਰੇ ਤੈਨੂੰ ਇੰਨਾ ਸੀ ਨਾ, ਤੂੰ ਕਹਿੰਦਾ ਸੀ ਪੁਲਿਸ ਵਾਹ ਲਾ ਲਵੇ ਜਿੱਦੇ ਬਾਬਾ ਬਾਹਰ ਆ ਗਿਆ, ਤੇ ਤਿੰਨ ਦਿਨ ਬਾਬੇ ਨੂੰ ਤੂੰ ਖੀਰ ਖਵਾਉਂਦਾ ਰਿਹਾ, ਕਿਸੇ ਨੇ ਤਾਂ ਵਾਹ ਲਾਈ ਨਹੀਂ ਸੀ, ਬਾਬਾ ਤੇਰੇ ਕੋਲੇ ਸੀ, ਲੈ ਲੈਂਦਾ ਪੁੰਨ। ਬਾਬਾ ਉਹ ਤਾਂ ਕਿ ਛੋਟਾ ਜਿਹਾ ਮੋਹਰਾ ਬਾਬਾ, ਉਹ ਤਾਂ ਕੁਛ ਵੀ ਨਹੀਂ। ਹੁਣ ਤੈਨੂੰ ਮੈਂ ਦੱਸੂਗਾ ਕਿੱਥੇ ਕਿੱਥੇ ਕੁਤਾਹੀ ਹੋਈ ਹੈ ਤੇ ਕੀ ਕੀ ਹੋਈ ਹੈ। ਸਮਾਨ ਤੇ ਧਰਮੀ ਹੋਣਾ ਬਹੁਤ ਚੰਗੀ ਗੱਲ ਹੈ, ਆਪਣੇ ਧਰਮ ਦੇ ਵਿੱਚ ਪੱਕੇ ਰਹਿਣਾ, ਧਰਮ ਦੇ ਨਿਯਮਾਂ ਦੀ ਪਾਲਣਾ ਕਰਨਾ ਬਹੁਤ ਚੰਗੀ ਗੱਲ ਹੈ। ਕਿਸੇ ਵੀ ਸੰਸਥਾ ਨੂੰ, ਕਿਸੇ ਵੀ ਬੰਦੇ ਨੂੰ, ਕਿਸੇ ਵੀ ਨੂੰ ਵੀ ਭੰਡਣ ਤੋਂ ਪਹਿਲਾਂ ਕੁਛ ਗੱਲਾਂ ਆਪਣੇ ਬਾਰੇ ਸੋਚਣੀਆਂ ਚਾਹੀਦੀਆਂ। ਕਿਸੇ ਦੀ ਧੀ ਭੈਣ ਦੀ ਇੱਜ਼ਤ ਕੀ ਹੁੰਦੀ ਹੈ, ਲੱਜਾ ਕੀ ਹੁੰਦੀ ਹੈ, ਉਹਦੀ ਉਹਦੇ ਬਾਰੇ ਉਹੀ ਬੰਦਾ ਜਾਣ ਸਕਦਾ ਜਿਹੜਾ ਜਾਂ ਤਾਂ ਧੀ ਦਾ ਪਿਓ ਹੋਵੇ ਜਾਂ ਆਪਣੇ ਘਰੇ ਭੈਣਾਂ ਹੋਵੇ। ਕਹਿੰਦੇ ਵੀ ਲੋਕਾਂ ਦਾ ਤਮਾਸ਼ਾ ਚਾਰ ਦਿਨ ਦਾ ਹੁੰਦਾ ਤੇ ਜਿਹਦੀ ਇੱਜ਼ਤ ਰੋਜ਼ ਉੱਡਦੀ ਆ ਉਹਦੇ ਦਿਲ ਤੇ ਕੀ ਬੀਤਦੀ ਆ। ਇਹ ਉਦੋਂ ਵੱਧ ਕੋਈ ਉਸ ਧੀ ਦੇ ਪਿਓ ਤੋਂ, ਉਸ ਧੀ ਦੇ ਭਰਾ ਤੋਂ, ਉਸ ਧੀ ਦੇ ਮਾਂ ਤੋਂ ਬਿਨਾਂ ਹੋਰ ਕੋਈ ਨਹੀਂ ਸਮਝ ਸਕਦਾ। ਬਹੁਤ ਲੋਕਾਂ ਨੇ ਇੱਥੇ ਇੱਕ ਭਰਮ ਪਾਲ ਲਿਆ ਵੀ ਸ਼ਾਇਦ ਅਸੀਂ ਜੋ ਕੁਛ ਕਰੀ ਜਾਂਦੇ ਹਾਂ ਵੀ ਦੁਨੀਆ ਤੇ ਅਸੀਂ ਹੀ ਸੱਚੇ ਹਾਂ, ਬਾਕੀ ਸਾਰੀ ਸੰਸਥਾਵਾਂ ਜੋ ਵੀ ਕਿਤੇ ਬੈਠਾ ਸਭ ਝੂਠੇ। ਸਾਡੀ ਬਦਕਿਸਮਤੀ ਇਹ ਹੈ, ਅਸੀਂ ਜੋ ਕਿਸੇ ਨੇ ਸਾਨੂੰ ਸੁਣਾਤਾ ਅਸੀਂ ਉਹਦੇ ਤੇ ਪੱਕੇ ਹੋ ਕੇ ਪਿੱਛੇ ਵਾਹ ਵਾਹ ਕਰੀਏ। ਆਪਣੇ ਧਰਮ ਦੇ ਵਿੱਚ ਪੱਕੇ ਰਹਿਣਾ ਇਨਸਾਨ ਦੇ ਵਾਸਤੇ ਸਭ ਤੋਂ ਵੱਡੀ ਪ੍ਰੀਖਿਆ ਹੁੰਦੀ ਹੈ। ਆਪਣੇ ਸਿੱਖਾਂ ਦੇ ਵਿੱਚੋਂ ਕਨਵਰਟ ਹੋ ਕੇ ਕੋਈ ਕ੍ਰਿਸਚੀਅਨਾਂ 'ਚ ਗਿਆ, ਆਪਾਂ ਕੀ ਭਾਵਨਾ ਰੱਖਦੇ ਉਹਨਾਂ ਦੇ ਪ੍ਰਤੀ?
ਹਰ ਧਰਮ ਦੇ ਅਸੂਲ ਹੁੰਦੇ ਆ, ਹਰ ਧਰਮ ਦੇ ਨਿਯਮ ਹੁੰਦੇ ਆ। ਆਪਣੇ ਧਰਮ ਦਾ ਭਗੌੜਾ ਬੰਦਾ ਦੂਜੇ ਧਰਮ 'ਚ ਜਾ ਕੇ ਉਹਨੂੰ ਕੀ ਸਿੱਖਿਆ ਦੇਊ? ਪਰ ਸਾਡੀ ਬਦਕਿਸਮਤੀ ਹੈ, ਜਦੋਂ ਮੈਦਾਨ ਖਾਲੀ ਹੋਵੇ ਉਦੋਂ ਫਿਰ ਉਹੋ ਜਿਹੇ ਲੋਕ ਕਬਜ਼ਾ ਕਰ ਲੈਂਦੇ ਆ। ਜਾਂ ਮੈਂ ਇਹ ਕਹਿ ਲਵਾਂ ਵੀ ਸਾਡੀ ਸਿੱਖ ਨੌਜਵਾਨੀ, ਅਸੀਂ ਲੋਕ ਇੱਥੋਂ ਤੱਕ ਹੱਥ ਖੜ੍ਹੇ ਕਰ ਗਏ ਹਾਂ ਵੀ ਸਾਨੂੰ ਆਪਣਿਆਂ ਨਾਲ ਲੜਨ ਤੋਂ ਸਿਵਾਏ, ਆਪਣਿਆਂ ਨੂੰ ਭੰਡਣ ਤੋਂ ਬਿਨਾਂ ਹੋਰ ਕੋਈ ਕੰਮ ਹੀ ਨਹੀਂ ਰਹਿ ਗਿਆ। ਮੈਂ ਵੀ ਪਹਿਲਾਂ ਭੰਡਦਾ ਸੀ, ਮੈਂ ਇਹ ਨਹੀਂ ਕਹਿੰਦਾ ਵੀ ਮੈਂ ਬਹੁਤ ਚੰਗਾ ਸੀ, ਪਰ ਜਿਵੇਂ ਜਿਵੇਂ ਇਹਨਾਂ ਨੂੰ ਪੜ੍ਹਦੇ ਗਏ, ਕਿਉਂਕਿ ਸਾਡਾ ਜਿਹੜਾ ਬਾਗ ਸੀ ਸਿੱਖੀ ਦਾ, ਉਹ ਦੂਜਿਆਂ ਦੇ ਨਾਲੋਂ ਅਸੀਂ ਆਪਣਾ ਆਪ ਜ਼ਿਆਦਾ ਉਜਾੜਿਆ। ਜਦੋਂ ਇਤਿਹਾਸ ਦੇ